ਲਓ ਵੀ ਦੋਸਤੋ, 2 ਕਰੋੜ ਤੇ 94 ਲੱਖ ਦੇ ਜਿਹੜੇ ਸੰਦੇ ਤੁਹਾਨੂੰ ਵਿਖਾਏ ਸੀਗੇ, ਤੇ ਪਰ ਅੱਧੇ ਹੀ ਵਿਖਾਏ ਸੀਗੇ ਉਦੋਂ ਫਰੀਦਕੋਟ, ਸਿਰਫ ਆਹ ਵਿਖਾਇਆ ਸੀਗਾ ਤੁਹਾਨੂੰ ਜਹਾਜ਼ ਜਿਹੜਾ ਇੱਧਰ ਖੜਾ ਹੈਗਾ। ਕਲਾਸ ਦਾ ਟਰੈਕਟਰ ਆ ਬਾਈ ਇਹ। ਤੇ ਪਰ ਅੱਜ ਤੁਹਾਨੂੰ ਸਪੈਸ਼ਲ ਆਪਾਂ ਘਰੇ ਲੈ ਕੇ ਆਏ ਆ, ਬਾਈ ਗੁਰਬੀਰ ਢਿੱਲੋਂ ਕੋਲੇ ਲੈ ਆਏ ਆ, ਕਿਉਂਕਿ ਬਹੁਤ ਜਾਣਿਆਂ ਦੇ ਸਵਾਲ ਸੀਗੇ। ਕੋਈ ਕਹਿੰਦਾ ਵੀ ਬਾਈ ਗੁਰਬੀਰ ਧਰਨਾ ਕਿੱਥੇ ਲਾਉਂਗੇ ਤੋਂ ਬਾਅਦ ਹਨਾ, ਇੰਨੇ ਕਰੋੜਾਂ ਰੁਪਈਆ ਲਾ ਕੇ। ਕੋਈ ਕੁਛ ਬੋਲਦਾ ਸੀ, ਕੋਈ ਕੁਛ ਬੋਲਦਾ ਸੀਗਾ।
ਜੀ।
ਪਹਿਲਾਂ ਤਾਂ ਹੁਣ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਜਿਨ੍ਹਾਂ ਦਾ ਵਹਿਮ ਵੀ ਕਰਦੇ, ਕਿੰਨੇ ਟਰੈਕਟਰ ਆ ਬਾਈ ਆਪਣੇ ਕੋਲੇ ਹੁਣ ਇਸ ਟਾਈਮ?
ਇਹ ਬਾਈ ਇਸ ਟਾਈਮ ਤੇ ਤਿੰਨ ਚੱਲ ਰਹੇ ਆ ਆਪਣੇ ਕੋਲੇ।
ਤਿੰਨ ਚੱਲ ਰਹੇ ਆ।
ਹਾਂਜੀ, ਦੋ ਸੇਮ ਮਾਡਲ ਆ ਆਪਣੇ ਕੋਲੇ, ਰਾਇਨ 630 ਤੇ ਇੱਕ ਐਗਜ਼ੌਨ 850 ਹੈਗਾ।
ਠੀਕ ਆ। 850 ਗਾ।
ਉਹ 260 HP ਆ ਤੇ ਇਹ 175 HP ਆ ਜੀ।
ਇਹ 175 HP ਆ। ਅੱਛਾ, ਜਿਹੜੇ ਹੁਣ ਦੋ ਹੋਰ ਨਿਊ ਮੰਗਾ ਲਏ?
ਹਾਂਜੀ। ਨਹੀਂ ਬਾਈ, ਇਹ ਦੋ ਪਹਿਲਾਂ ਸੀਗੇ, ਇੱਕ ਆਪਣੇ ਜੀਜਾ ਜੀ ਕੋਲੇ ਸੀਗਾ ਪਹਿਲਾਂ ਤੇ ਇਸ ਸਾਲ ਆਪਣੇ ਕੋਲੇ ਆ।
ਅੱਛਾ, ਦੋ ਪਹਿਲਾਂ ਸੀ। ਠੀਕ ਆ। ਇਸ ਵਾਲਾ ਤੁਹਾਡੇ ਕੋਲੇ ਚੱਲੀ ਜਾਂਦਾ।
ਹਾਂਜੀ ਹਾਂ, ਤੇ ਦੂਜਾ ਆਪਣਾ ਐਤਕੀ ਆਇਆ ਨਵਾਂ 260 HP, ਜਿਹੜਾ ਤੁਹਾਨੂੰ ਮੈਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ।
ਠੀਕ ਆ। ਤੇ ਇੱਕ ਹੋਰ ਨਵਾਂ ਮੰਗਾ ਲਿਆ। ਚਲੋ ਮਹਾਰਾਜ ਦੀ ਕਿਰਪਾ ਨਾਲ ਵਧੀਆ ਕੰਮ ਚੱਲ ਰਿਹਾ ਹੈਗਾ ਨਾ। ਤੇ ਬਾਈ ਗੁਰਬੀਰ, ਇੱਕ ਜਵਾਬ ਦੇਣਾ ਚਾਹਾਂਗੇ, ਜਿਹੜੇ ਬੰਦੇ ਕਹਿੰਦੇ ਸੀਗੇ ਬਾਈ ਫਿਰ ਇੰਨੇ ਕਰੋੜਾਂ ਰੁਪਈਆ ਲਾ ਕੇ ਧਰਨਾ ਕਿੱਥੇ ਲਾਉਣਗੇ, ਹੁਣ ਮਾੜਾ ਜਿਹਾ ਉਹਨਾਂ ਨੂੰ ਦੱਸ ਦੇ ਬਾਈ ਇਹ ਧਰਨੇ ਵਾਸਤੇ ਰੱਖਿਆ ਹੈ ਕਿ ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂ, ਵਧੀਆ ਬਾਈ। ਬਾਈ ਇਹ ਧਰਨਾ ਤਾਂ ਯਾਰ, ਧਰਨਾ ਤਾਂ ਉਹਨਾਂ ਦਾ ਹੁੰਦਾ ਵੀ ਜਿਹੜੇ ਬੰਦੇ ਨੇ ਕੋਈ ਕਿੱਤਾ ਨਹੀਂ ਕਰਨਾ।
ਕਿੱਤਾ ਨਹੀਂ ਕਰਨਾ ਹਨਾ।
ਠੀਕ ਹੈ, ਜਿਹੜੇ ਨੇ ਸ਼ੌਂਕ ਦੇ ਤੰਦ ਪੂਰਨੇ ਤੇ ਬਸ ਵੀ ਜਿਹੜੀ ਕੋਈ ਚਾਰ ਮਰਲੇ ਕੋਲ ਆ ਉਹ ਵੀ ਵੇਚ ਦੇਣੀ ਹੈ। ਠੀਕ ਆ, ਆਪਾਂ ਤਾਂ ਬਾਈ ਕੰਮ ਨੂੰ ਲਿਆ, ਕਿਰਤ ਕਰੀਦੀ ਆ।
ਸਹੀ ਆ। ਕਿਰਤ ਕਰੀਦੀ ਆ।
ਠੀਕ ਆ, ਗੱਠਾਂ ਦਾ ਕੰਮ ਆ ਆਪਣਾ। ਠੀਕ ਆ, ਨਾਲ ਉਹ ਮਗਰ ਤੁਸੀਂ ਵੇਖਿਆ ਹੀ ਆ ਬੇਲਰ ਖੜਾ ਹੈਗਾ।
ਠੀਕ ਆ, ਗੱਠਾਂ ਦਾ। ਆ ਦਿਖਾ ਦਿਓ ਬਾਈ, ਜਿਹੜੇ ਜਿੰਨਾ ਸਵਾਲ ਸੀਗਾ ਵੀ ਖਣੀ ਗੇੜੇ ਕੱਢਣ ਨੂੰ 2 ਕਰੋੜ ਰੁਪਈਆ ਲਾਇਆ, ਬਾਈ ਗੇੜੇ ਕੱਢਣ ਵਾਸਤੇ ਨਹੀਂ ਇੰਨੇ ਪੈਸੇ ਲੱਗਦੇ ਹੁੰਦੇ, ਤੁਸੀਂ ਆਪ ਹੀ ਸੋਚ ਲਓ, ਇੰਨੀ ਕੁ ਸੈਂਸ ਰੱਖ ਲਿਆ ਕਰੋ। ਜਿਹੜੇ ਤਾਂ ਪੜ੍ਹੇ ਲਿਖੇ ਉਹਨਾਂ ਨੇ ਜੋ ਇਹ ਵੀ ਲਿਖਿਆ ਸੀਗਾ ਵੀ ਬਾਈ ਬੇਲਰਾਂ ਦਾ ਕੰਮ ਅਗਲੇ ਲੱਖਾਂ ਰੁਪਈਆ ਕਮਾਉਂਦੇ, ਜਿਨ੍ਹਾਂ ਨੂੰ ਪਤਾ ਬਾਈ। ਤੇ ਗੁਰਬੀਰ ਵਾਕਈ ਲੱਖਾਂ ਕਮਾਉਂਦੇ ਆ ਬਾਈ ਹਨਾ, ਮਹਾਰਾਜ ਦੀ ਕਿਰਪਾ ਨਾਲ।
ਬਾਈ ਆਈ ਚਲਾਈ ਚੱਲੀ ਜਾਂਦੀ
ਦੱਸਦਾ ਨਹੀਂ ਇਹ ਬਾਈ ਗੁਰਬੀਰ, ਆਈ ਚਲਾਈ ਦੱਸਦਾ ਤੇ ਪਰ ਮੈਨੂੰ ਪਤਾ। ਤੇ ਆਹ ਦੇਖ ਲਓ ਬਾਈ, ਆਹ ਕੰਮ ਆ ਬਾਈਆਂ ਦਾ। ਤੇ ਗੱਠਾਂ ਬਣਾਉਂਦੇ ਨੇ, ਸਾਰਿਆਂ ਨੂੰ ਪਤਾ ਹੀ ਆ ਪਰਾਲੀ ਦੀਆਂ ਜਿਹੜੀਆਂ ਝੋਨੇ ਦੀ ਇਹ ਪਰਾਲੀ ਹੁੰਦੀ ਆ, ਉਹਦੀ ਸਾਂਭ ਸੰਭਾਲ ਹੁਣ ਹੁੰਦੀ ਨਹੀਂਗੀ ਕਿਉਂਕਿ ਤੇ ਆਹ ਚੱਲਿਆ ਹੁਣ ਕੰਮ ਵੱਡੀਆਂ ਗੱਠਾਂ ਵਾਲਾ। ਆਮ ਗੱਠਾਂ ਬਾਈ ਗੁਰਬੀਰ ਹਨਾ ਛੋਟੀਆਂ, ਜਿਵੇਂ ਛੋਟੇ ਬੇਲਰ ਹੁੰਦੇ ਹਨਾ, ਤੇ ਇਹ ਜ਼ਿਆਦਾ ਕੰਮ ਨਿਬੇੜਦਾ ਫਿਰ ਬਾਈ
ਹਾਂਜੀ। ਇਹ ਬਾਈ ਮੰਨ ਕੇ ਚੱਲੋ ਦਿਨ ਚ ਵੀ 85-90 ਕਿੱਲਿਆਂ ਨੂੰ ਹੱਥ ਮਾਰ ਹੀ ਜਾਂਦਾ ਹੈਗਾ।
85-90 ਕਿੱਲੇ ਦਿਨ ਦੇ।
ਹਾਂਜੀ ਹਾਂ, ਹਾਂਜੀ ਹਾਂ, ਵੀ ਜਿਵੇਂ ਮੰਨ ਕੇ ਚਲੋ ਸੁਬਾਹ 10 ਵਜੇ ਚੱਲਿਆ, ਰਾਤ ਦੇ ਆਹੀ ਕੋਈ 11:30 12 ਵਜੇ ਤੱਕ ਚੱਲੀ ਜਾਂਦਾ।
ਲਓ ਵੀ ਚੱਲੀ ਜਾਣਾ, ਚੱਲੀ ਜਾਣਾ। ਲਓ ਵੀ ਹੁਣ 80 90 85 ਬਾਈ ਕਹਿੰਦਾ ਵੀ ਕਿੱਲੇ ਚੱਕ ਦਿੰਦਾ। ਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਏਰੀਆ ਹੁੰਦਾ ਜਿੰਨਾ ਕੁ ਆਪਣੇ ਕਿਸੇ ਪਿੰਡ ਮੰਨ ਕੇ ਚਲੋ 2000 ਕਿੱਲਾ ਹੁੰਦਾ ਹਨਾ, 2500 1500 ਜਿੰਨਾ ਵੀ ਹੁੰਦਾ, ਤੇ ਮੈਂ ਲੱਗਦਾ 5-7 ਦਿਨਾਂ 'ਚ ਇਹ ਵਿਹਲਾ ਕਰ ਦਿੰਦਾ ਜੇ ਚੱਲੀ ਜਾਵੇ ਤਾਂ।
ਹਾਂਜੀ ਹਾਂ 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 ਹਾਂਜੀ ਬਾਈ। ਹਾਂਜੀ ਬਾਈ।
ਠੀਕ ਆ, ਸਹੀ। ਤੇ ਆਪਾਂ ਬਈ ਟਰੈਕਟਰ ਤੇ ਆਉਂਦੇ ਆ ਫਿਰ, ਜਿਹੜਾ ਇਹ ਟਰੈਕਟਰ ਹੁਣ ਇਹ ਕਿੰਨੀ ਹਾਰਸ ਪਾਵਰ ਦੱਸਿਆ ਸੀਗਾ ਤੁਸੀਂ?
ਇਹ ਬਾਈ 175।
175।
ਹਾਂਜੀ।
ਠੀਕ ਆ। ਡੀਜ਼ਲ ਦੀ ਗੱਲ ਕਰਕੇ ਬਾਈ ਕਿੰਨੀ ਖਪਤ ਆ ਡੀਜ਼ਲ ਦੀ?
ਬਾਈ ਇਹ ਜਿਵੇਂ ਮੰਨ ਕੇ ਚੱਲੋ ਗੇਅਰਾਂ ਦੇ ਸਿਰ ਤੇ ਵੀ ਕਿਹੜੇ ਗੇਅਰ 'ਚ ਟਰੈਕਟਰ ਚੱਲਦਾ ਪਿਆ ਹੈਗਾ। ਕਿਸੇ ਗੇਅਰ ਦੇ ਵਿੱਚ ਤਾਂ 20 ਲੀਟਰ ਦੀ ਐਵਰੇਜ, ਕਿਸੇ 'ਚ 25 ਦੀ ਵੀ ਜਾ ਵੜਦੀ ਹੈ, ਵੀ ਘੰਟੇ ਦਾ ਖਾ ਜਾਂਦਾ ਹੈਗਾ।
ਘੰਟੇ ਦਾ 25 ਲੀਟਰ ਖਾ ਜਾਂਦਾ।
ਹਾਂ
ਠੀਕ ਹੈ। ਤੇ ਘੰਟੇ ਦੇ ਵਿੱਚ ਕਿੰਨੇ ਕਿੱਲੇ ਜੇ ਮੰਨ ਕੇ ਚੱਲ ਕੇ ਵੀ ਕੱਢ ਦਿੰਦਾ ਹੋਊਗਾ?
ਬਾਈ, 7 ਤੋਂ 8 ਮਿੰਟਾਂ 'ਚ ਕਿੱਲਾ ਕੱਢ ਦਿੰਦਾ ਜੀ।
7 ਤੋਂ ਇਹਦਾ ਫਿਰ ਬਾਈ ਐ ਜਾਂਦਾ ਵੀ ਚਾਬੀ ਦੇ ਕਿਹੜੇ ਜੋ ਆ ਕਾਰ ਜੇ ਛੱਡ ਦਿੰਦੇ ਨਾ, ਲਾ ਵੀ ਜਾਣਾ ਹੀ ਆ ਫਿਰ ਜਦੋਂ 25 ਲੀਟਰ।
8 ਮਿੰਟਾਂ 'ਚ। ਚਾਬੀ ਵਾਲਾ ਹਿਸਾਬ, ਚਾਬੀ ਵਾਲਾ ਹਿਸਾਬ ਜੀ।
ਤੇ ਬਾਈ ਆਜੋ ਇੱਧਰ, ਆਪਾਂ ਮਾੜਾ ਜਿਹਾ ਇਹਦੇ ਬਾਰੇ ਦੱਸ ਦਈਏ ਹੁਣ ਟਰੈਕਟਰ ਬਾਰੇ।
ਬਾਈ ਅੰਦਰੋਂ ਦਿਖਾ ਦਈਏ ਹਨਾ ਮਾੜਾ ਜਿਹਾ, ਜਾਓਗੇ ਤੁਸੀਂ? ਤੇ ਆਪਾਂ ਅੰਦਰੋਂ ਦੱਸ ਤੋਂ ਦਿਖਾਉਂਦੇ ਆ ਕੀ ਗੀਅਰ ਸਿਸਟਮ ਆ ਦੇ ਹਨਾ, ਤੇ ਡਿਸਪਲੇ ਵਗੈਰਾ ਸਕਰੀਨਾਂ ਬਾਰੇ ਆਪਾਂ ਸਾਰੀ ਜਾਣਕਾਰੀ ਲੈ ਕੇ ਬਾਈ ਤੋਂ ਦੱਸਦੇ ਆ। ਤੇ ਇੱਕ ਜਣਾ ਹੀ ਬਹਿ ਸਕਦਾ ਨਾ ਬਾਈ ਅੰਦਰ?
ਹਾਂਜੀ ਬਈ, ਇੱਕ ਡਰਾਈਵਰ ਸੀਟ ਹੈ, ਇੱਕ ਕੰਡਕਟਰ ਸੀਟ ਹੈ ਇੱਕ।
ਠੀਕ ਆ, ਕਨੈਕਟਰ ਸੀਟ ਆ ਗਈ।
ਹਾਂਜੀ।
ਤੇ ਫਸਟ ਆਫ ਬਾਈ ਜਿਹੜਾ ਆਪਾਂ ਕਿੱਥੋਂ ਸਟਾਰਟ ਕਰਾਂਗੇ, ਚਾਬੀ ਉੱਧਰ ਲੱਗ ਜਾਂਦੀ ਹੈ?
ਹਾਂਜੀ ਬਈ, ਚਾਬੀ ਇੱਧਰ ਲੱਗਦੀ ਹੈ ਜੀ।
ਠੀਕ ਹੈ। ਅੱਛਾ, ਇੱਧਰ ਆਪਣੀ ਸਵਿਚ ਔਨ ਹੋ ਗਈ।
ਹਾਂਜੀ।
ਆ ਗਿਆ ਬਾਈ ਮੀਟਰ। ਠੀਕ ਆ, ਕਿੰਨਾ ਚਲਾਤਾ ਬਾਈ?
ਇਹ ਬਈ ਯਾਰ ਚੱਲ ਹੀ ਗਿਆ ਸੀ ਕੋਈ 821 ਘੰਟੇ ਜੀ।
821 ਘੰਟੇ ਚੱਲ ਗਿਆ।
ਹਾਂਜੀ।
ਠੀਕ ਆ, ਕਿੰਨੇ ਸੀਜ਼ਨ ਹੋ ਗਏ ਬਾਈ ਗੁਰਵੀਰ ਇਹਨੂੰ ਇਸ ਟਰੈਕਟਰ ਨੂੰ?
ਇਹ ਬਈ ਦੂਜਾ ਸੀਜ਼ਨ ਹੈ ਜੀ ਇਹਦਾ ਟਰੈਕਟਰ ਦਾ।
ਦੂਜਾ ਸੀਜ਼ਨ ਆ।
ਹਾਂਜੀ।
ਤੇ ਹੋ ਗਿਆ ਫ੍ਰੀ
ਬਈ 5 ਸਾਲਾਂ ਦੀਆਂ ਕਿਸ਼ਤਾਂ ਜੀ।
ਅੱਛਾ।
ਆਹੀ ਕੋਈ 55 56 ਲੱਖ ਰੁਪਈਆ ਕਿਸ਼ਤ ਹੈ ਜੀ ਸਾਲ ਦੀ ਇੱਕੋ।
ਠੀਕ ਆ, ਸਾਲ ਦੀ 55 56 ਲੱਖ ਸਾਲ ਦੀ ਕਿਸ਼ਤ ਆ।
ਹਾਂ। ਹਾਂਜੀ ਹਾਂ।
ਇਹ ਕਿਸ਼ਤ ਸਾਲ ਬਾਅਦ ਹੀ ਭਰਨੀ ਹੁੰਦੀ ਆ?
ਸਾਲ ਬਾਅਦ ਹੀ ਬਈ, ਸਾਲ ਬਾਅਦ।
ਸੀਜ਼ਨ ਚੱਲ ਕੇ ਭਰਨਾ।
ਹਾਂਜੀ ਹਾਂ।
ਠੀਕ ਆ ਬਾਈ, ਆਹ ਸਕਰੀਨ ਜੀ ਬੜੀ ਵੱਡੀ ਲੱਗੀ ਆ, ਇਹਦਾ ਕੀ ਕੰਮ ਆ ਬਾਈ?
ਇਹ ਬਈ ਯਾਰ ਬੇਲਰ ਦਾ ਮੋਡਮ ਹੈ, ਮੋਡਿਊਲ ਆ ਉਹਦਾ।
ਅੱਛਾ, ਇਹ ਪਿੱਛੇ।
ਹਾਂਜੀ ਹਾਂ।
ਠੀਕ ਆ, ਉਹ ਸਾਰਾ ਕੁਝ ਬੇਲਰ ਦਾ ਜਿਹੜਾ ਕੁਝ ਚੱਲੀ ਜਾਂਦਾ, ਕੈਮਰਾ ਉੱਥੇ ਆਈ ਜਾਂਦਾ, ਇੱਥੋਂ ਆਈ ਜਾਂਦੀ ਹੈ।
ਹਾਂਜੀ ਹਾਂ, ਕੰਟਰੋਲਿੰਗ ਇੱਥੋਂ ਆ ਸਾਰੀ ਉਹਦੀ। ਹਾਂਜੀ, ਕੈਮਰੇ ਦੀ ਯਾਰ ਸਾਹਮਣੇ ਵਾਲੀ ਡਿਸਪਲੇ ਆ।
ਤੇ ਜੇ ਅੱਛਾ ਇਹ ਡਿਸਪਲੇ ਆ।
ਬਾਕੀ ਸਾਰਾ ਜਿਵੇਂ ਬੇਲਿੰਗ ਦਾ ਜੋ ਵੀ ਸਿਸਟਮ ਆ ਜਾਂ ਉਹਦੀ ਕੋਈ ਜੋ ਵੀ ਸੈਂਸਿੰਗ ਵਗੈਰਾ, ਸੈਂਸਿੰਗ ਸਾਰੀ ਇਹਦੇ ਵਿੱਚ ਹੀ ਹੁੰਦੀ ਹੈ।
ਹੂੰ ਹੂੰ ਮੌਚਰ ਵਗੈਰਾ ਸਾਰਾ ਉੱਥੇ ਇਹ ਆ।
ਸਾਰਾ ਕੁਝ ਇਹਦੇ ਵਿੱਚ ਹੈ ਜੀ।
ਤੇ ਬਾਈ ਜੇ ਗੇਅਰਾਂ ਦੀ ਗੱਲ ਕਰੀਏ, ਇਹਦਾ ਬਲਾਂ ਲੀਵਰ ਜੇ ਲੱਗੀ, ਇਹਦਾ ਕੀ ਸਿਸਟਮ ਆ?
ਇਹ ਬਾਈ ਤਿੰਨੇ ਲੀਵਰ ਡਿਸਟ੍ਰੀਬਿਊਟਰ ਦੇ ਆ ਜੀ, ਤਿੰਨ ਡਿਸਟ੍ਰੀਬਿਊਟਰ ਕੰਟਰੋਲਰ ਇਹਦੇ ਵਿੱਚ।
ਹੂੰ ਹੂੰ
ਠੀਕ ਹੈ ਜੀ। ਆਹ PTO ਵਾਲਾ ਹੈਗਾ, PTO ਇਹ ਤੋਂ ਔਨ ਆਫ ਹੁੰਦਾ ਹੈਗਾ।
ਹੂੰ
ਠੀਕ ਹੈ ਜੀ। ਆਹ 4x4 ਹੋ ਗਿਆ, ਇਹ ਚੋਂ ਗੇਅਰ ਨਿਊਟਰਲ ਹੋ ਗਏ।
ਹੂੰ ਹੂੰ
ਆਹ ਜੋ ਜਿਹੜੇ ਦੋ ਬਟਨ ਆ ਜੀ, ਆਹ ਜਿਵੇਂ ਹੁਣ ਮੰਨ ਕੇ ਚੱਲੋ ਆਹ ਜਿਹੜਾ ਆ ਗਿਆ, ਇਹ ਫੀਲਡ ਵਰਕ ਵਾਲਾ ਆ ਗਿਆ।
ਹੂੰ
ਸਾਹਮਣੇ ਤੁਸੀਂ ਆਹ ਡਿਸਪਲੇ ਤੇ ਵੇਖੋਗੇ ਟਰਾਲੀ ਦਾ ਸਾਈਨ ਆਉਂਦਾ ਪਿਆ, ਇਹਨੂੰ ਜੇ ਆਪਾਂ ਪ੍ਰੈਸ ਕਰਦੇ ਹਾਂ ਉਹ ਫੀਲਡ ਵਰਕ ਆ ਗਿਆ, ਉੱਥੇ ਪਲੋਇੰਗ ਸ਼ੋ ਹੋ ਗਈ।
ਹੂੰ ਠੀਕ ਹੈ।
ਠੀਕ ਹੈ ਜੀ। ਜਦੋਂ ਆਪਾਂ ਔਨ ਰੋਡ ਜਾਣਾਗਾ, ਆਹ ਔਨ ਰੋਡ ਵਾਲਾ ਬਟਨ ਨੱਪਿਆ ਜਾਂਦਾ, ਉੱਥੇ ਟਰਾਲੀ ਸ਼ੋ ਹੋਣ ਲੱਗ ਜਾਂਦੀ ਹੈ ਜੀ।
ਹੂੰ ਅੱਛਾ, ਵੀ ਰੋਡ ਤੇ ਜਦੋਂ ਲੈ ਕੇ ਆਣਾ।
ਠੀਕ ਹੈ ਜੀ। ਉਹ ਹਿਸਾਬ ਨਾਲ ਗੇਅਰਾਂ ਦੀ ਕੰਟਰੋਲਿੰਗ ਹੋ ਜਾਂਦੀ ਹੈ ਜੀ। ਜਿਵੇਂ ਹੁਣ ਮੰਨ ਕੇ ਚੱਲੋ ਵੀ ਕਿੱਥੇ ਤਾਂ ਔਨ ਰੋਡ ਤੇ ਸਿੱਧੀ ਗੇਅਰ ਪਈ ਜਾਂਦੇ ਆ, ਨਹੀਂ ਫਿਰ ਕਲੱਚ ਦੇ ਕੇ ਗੇਅਰ ਪਾਉਣੇ ਪੈਂਦੇ।
ਹੂੰ ਹੂੰ ਨਹੀਂ, ਕਲੱਚ ਦੇ ਕੇ ਪੈਣਾ ਪੈਂਦਾ।
ਹਾਂ, ਇਹ ਇਹਦਾ ਲੀਵਰ ਆ ਗਿਆ ਬਈ।
ਠੀਕ ਹੈ।
ਇਹ ਜੇ ਇਹਨੂੰ ਗਾਂਹ ਨੂੰ ਕਰਦੇ ਆ ਗੇਅਰ ਵੱਡਾ, ਜੇ ਪਛਾਣ ਨੂੰ ਕਰਦੇ ਆ ਗੇਅਰ ਛੋਟਾ ਜੀ।
ਹੂੰ ਹੂੰ ਇੱਥੋਂ ਹੀ ਸਿਸਟਮ ਹੈ।
ਹਾਂਜੀ ਹਾਂ। ਆਹ ਇਹਦਾ ਰਿਵਰਸ ਫਾਰਵਰਡ ਆ ਗਿਆ, ਸ਼ਟਲ ਕਹਿ ਦਿੰਦੇ ਜਿਵੇਂ ਆਪਣੇ ਸ਼ਟਲ।
ਠੀਕ ਹੈ, ਜਿਵੇਂ ਹੁਣ ਆ ਰਹੇ ਆ ਨਾ, ਸ਼ਟਲ ਲੀਵਰ ਹੋ ਗਿਆ।
ਹਾਂਜੀ, ਸ਼ਟਲ ਲੀਵਰ ਹੋ ਗਿਆ ਇਹਦਾ ਜੀ।
ਠੀਕ ਹੈ। ਤਾਂ ਬਾਈ ਏਸੀ ਵੈਂਟ ਵਾਲੇ ਆ ਗਏ।
ਹਾਂ ਬਈ, ਆਹ ਏਸੀ ਦਾ ਆ ਗਿਆ ਜੀ।
ਠੀਕ ਹੈ।
ਠੀਕ ਹੈ ਜੀ। ਆਹ ਨਾਲ ਸਾਰੀ ਲਾਈਟਿੰਗ ਹੋ ਗਈ, ਕੁਝ ਲਾਈਟਿੰਗ ਕੰਟਰੋਲ ਇੱਥੇ ਆ, ਵਾਈਪਰ ਹੋ ਗਿਆ ਇੱਧਰ।
ਠੀਕ ਹੈ, ਕੁਛ ਇੱਧਰ ਆ ਗਿਆ। ਠੀਕ ਹੈ ਬਾਈ, ਫਿਰ ਇੱਥੇ ਧੂੜ ਮਿੱਟੀ ਬਾਹਲਾ ਤਾਂ ਨਹੀਂ ਜੰਮਦਾ ਜੇ?
ਤੇ
ਪਰ ਬਾਕੀ ਤਾਂ ਵਾਈਪਰ ਲੱਗੇ ਵੀ ਹਨਾ, ਸਾਫ਼ ਹੋ ਜਾਂਦਾ ਉਹਦੇ ਨਾਲ।
ਨਹੀਂ ਨਹੀਂ ਨਹੀਂ, ਬਾਹਰ ਵਾਈਪਰ ਲੱਗੇ ਹੋਏ ਆ ਬਈ, ਬਾਕੀ ਕੀ ਆ। ਹਾਂ,
ਤੇ ਅੰਦਰ ਕੁਛ ਨਹੀਂ ਬਾਈ, ਮਿੱਟੀ ਵਗੈਰਾ ਮਾੜੀ ਮੋਟੀ
ਮਿੱਟੀ ਬਈ ਜਿਵੇਂ ਹੁਣ ਮੰਨ ਕੇ ਚੱਲੋ ਕਈ ਵਾਰ ਕੰਮ ਕਰ ਦਿੰਦਾ ਬੰਦੇ ਅਣਗਹਿਲੀ ਕਰ ਦਿੰਦੇ ਆ, ਠੀਕ ਆ, ਖੋਲ ਦਿੰਦੇ ਆ।
ਖੋਲ ਦੇਣਾ।
ਜਿਵੇਂ ਹੁਣ ਮੰਨ ਲਓ ਕਈ ਵਾਰ ਮਸ਼ੀਨ ਚੱਲਦੀ ਹੁੰਦੀ, ਮਗਰਲੀ ਵੈਂਟ ਖੋਲਦੀ, ਉਦੋਂ ਫਿਰ ਮੈਟ ਅੰਦਰ ਆਉਣਾ ਹੀ ਆਉਣਾ, ਨਹੀਂ ਤਾਂ ਅਦਰਵਾਈਜ਼ ਤਾਂ ਕਦੋਂ ਮੈਂ ਕਹਿੰਦਾ ਕਿਣਕਾ ਵੀ ਨਹੀਂ ਆਉਂਦਾ।
ਉਦੋਂ ਪ੍ਰੋਬਲਮ ਆ ਜਾਂਦੀ ਹੈ। ਨਹੀਂ, ਕਿਣਕਾ ਵੀ ਨਹੀਂ ਆਉਂਦਾ।
ਤੇ ਹੀਟਰ ਵੀ ਆਊਗਾ ਫਿਰ ਨਾਲ ਹਨਾ ਬਾਈ?
ਹਾਂਜੀ ਬਈ, ਆਹ ਨਾਲ ਫਰਿੱਜ ਆ ਜੀ।
ਅੱਛਾ, ਫਰੀਜ਼ਰ ਵੀ ਆ।
ਹਾਂਜੀ, ਆਹ ਫਰੀਜ਼ਰ ਆ ਨਾਲ ਆ। ਬੰਦਿਆਂ ਦੇ ਤੁਸੀਂ ਕੰਮ ਵੇਖ ਲਓ ਆਪਣੇ ਦੇ।
ਫਰੀਜ਼ਰ ਦਾ ਕੀ ਹਾਲ ਕੀਤਾ
ਮੈਂ ਤੁਹਾਨੂੰ ਦੱਸਦਾ, ਇਹ ਆਹ ਵਾਲੇ ਟਰੈਕਟਰ ਤੇ ਮੈਂ ਘੱਟ ਰਿਹਾ ਹੈਗਾ। ਇਹ ਤੇ ਬੰਦੇ ਹੀ ਰਹੇ ਆ ਜ਼ਿਆਦਾ।
ਅੱਛਾ।
ਤੇ ਵਿੱਚ ਇਹਦੇ ਮੈਂ ਤੁਸੀਂ ਫਰਿੱਜ ਦੇ ਵਿੱਚ ਆਪਾਂ ਪਾਣੀ ਰੱਖ ਲੈਂਦੇ ਜਾਂ ਹੋਰ ਠੰਡਾ ਠੁੰਡਾ ਰੱਖ ਲੈਂਦਾ। ਮੈਂ ਇਹ ਚੋਂ ਬੇਲਰ ਦਾ ਸਮਾਨ ਕੱਢਿਆ।
ਚਲੋ ਜੀ, ਇਹਨੇ ਆਖਿਆ ਕਿਤੇ ਟੂਲ ਹੀ ਆ, ਟੂਲ ਬਣਾਤੀ ਹੈ। ਲੈ ਵੀ।
ਟੂਲ ਹੀ ਬਣਾ ਛੱਡਿਆ ਉਹਨਾਂ ਨੇ।
ਆਜੋ ਬਾਈ, ਆਪਾਂ ਥੱਲੇ ਆ ਕੇ ਦਿਖਾ ਦਈਏ ਮਾੜਾ ਜਿਹਾ ਹਨਾ।
ਹਾਂਜੀ ਹਾਂ।
ਅੱਛਾ।